ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਆਸਾ ਮਹੱਲਾ ਪਹਿਲਾ ਅਸ਼ਟਪਦੀਆ ਘਰ ਤੀਜਾ।
ਅਸ਼ਟ ਸ਼ਸ਼ਾ ਨਹੀਂ ਬੋਲਣਾ, ਅਸ਼ਟਪਦੀਆ ਘਰ ਤੀਜਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਸਿਰ ਸੋਹਨ ਪਟਿਆ ਮੰਗੀ ਪਾਏ ਸੰਧੂਰ।
ਜੇਨ ਸਿਰ ਸੋਹਨ ਪੱਟੀਆ, ਪੱਟੀਆ ਥੋੜਾ ਜਿਹਾ ਕਸ ਕੇ ਬੋਲਣਾ। ਜੇਨ ਸਿਰ ਸੋਹਨ ਪੱਟੀਆ ਮੰਗੀ ਪਾਏ ਸੰਧੂਰ।
ਸੇ ਸਿਰ ਕਾਤੀ ਮੁਨੀਅਨ।
ਮੁੰਨੀਆਂ।
ਸੇ ਸਿਰ ਕਾਤੀ ਮੁੰਨੀਅਨ ਗਲ ਵਿੱਚ ਆਵੈ ਧੂੜ।
ਗੱਲ ਪੋਲਾ ਹੀ ਬੋਲਣਾ।
ਮਹਿਲਾ ਅੰਦਰ ਹੋਦੀਆ ਹੁਣ ਬਹਿਣ ਨਾ ਮਿਲਣ ਹਦੂਰ।
ਹੁਣ ਬਹਿਣ ਨਾ ਮਿਲਣ ਹਦੂਰ। ਹੁਣ ਨਾਣਾ ਨਾਣੇ ਨਾਲੇ ਪਦ ਉਚਾਰਨ ਕਰਨੇ ਹਨ। ਹੁਣ ਬਹਿਣ ਨਾ ਮਿਲਣ ਹਦੂਰ।
ਆਦੇਸ ਬਾਬਾ ਆਦੇਸ ਆਦ ਪੁਰਖ ਤੇਰਾ ਅੰਤ ਨਾ ਪਾਇਆ ਕਰ ਕਰ ਦੇਖੈ ਵੇਸ ਰਹਾਉ। ਜਦੋਹ ਸੀਆ ਵਿਆਹੀਆ।
ਜਦੋਹ ਨਹੀਂ ਕਹਿਣਾ, ਜਦਹੁ। ਜਦਹੁ ਸੀਆ ਵੀ ਆਹੀਆ, ਜਦਹੁ ਤੇ ਯਮਕ ਲੱਗ ਜੇਗੀ।
ਜਦੋਹ ਸੀਆ ਵਿਆਹੀਆ ਲਾੜੇ ਸੋਹਣ ਪਾਸ।
ਵੀ ਆਹੀਆ ਪਾਠ ਇਕੱਠਾ ਹੀ ਕਰਨਾ ਹੈ।
ਹੀ ਡੋਲੀ ਚੜ ਆਈਆ।
ਹੀ ਡੋਲੀ ਚੜ ਆਈਆ।
ਹੀ ਡੋਲੀ ਚੜ ਆਈਆ ਦੰਦ ਖੰਡ ਕੀਤੇ ਰਾਸ। ਉੱਪਰਹੁ ਪਾਣੀ ਵਾਰੀਐ ਝੱਲੇ ਝਿਮਕਣ ਪਾਸ।
ਹਾਂਜੀ, ਉੱਪਰੋਂ ਪਾਣੀ ਵਾਰੀਐ ਝੱਲੇ ਝਿਮਕਨ, ਕੰਨ ਬੋਲਣਾ ਝਿਮਕਨ, ਘੱਗਾ ਨਹੀਂ ਬੋਲ ਜਾਣਾ। ਝੱਲੇ ਕਸ ਕੇ ਬੋਲਣਾ, ਝਿਮਕਨ ਪੋਲਾ ਹੀ ਬੋਲਣਾ, ਝਿਮਕਨ ਨਹੀਂ ਕਹਿ ਦੇਣਾ। ਉੱਪਰੋਂ ਪਾਣੀ ਵਾਰੀਐ ਝੱਲੇ ਝਿਮਕਨ ਪਾਸ।
ਇੱਕ ਲੱਖ ਲਹਿਨ ਬੈਠੀਆ।
ਜੀ ਬੈਠੀਆ ਉਚਾਰਨ ਕਰਨਾ, ਭੱਠੀਆ ਨਹੀਂ ਕਹਿਣਾ।
ਲੱਖ ਲਹਿਨ ਖੜੀਆ।
ਖੜੀਆ ਇਹ ਵੀ ਭਾਰਾ ਬੋਲਣਾ, ਲੱਖ ਲਹਿਨ ਖੜੀਆ, ਖੜਨ ਦਾ ਵਾਚਕ ਹੈ, ਖੜੇ ਹੋਣ ਦਾ।
ਗਰੀ ਛੁਹਾਰੇ ਖਾਂਦੀਆ ਮਾਨਣ ਸੇਜੜੀਆ।
ਮਾਨਣ ਸਿੱਜੜੀਆ, ਸਿੱਜੜੀਆ ਪਾਠ ਕਸ ਕੇ ਹੀ ਉਚਾਰਨ ਕਰਨਾ।
ਤਿੰਨ ਗਲ ਸਿਲਕਾ ਪਾਈਆ।
ਤੇਨ ਗਲ ਸਿਲਕਾ ਪਾਈਆ।
ਤਿੰਨ ਗਲ ਸਿਲਕਾ ਪਾਈਆ ਟੁੱਟਣ ਮੋਤ ਸਰੀਆ।
ਟੁੱਟਨ ਮੋਤ ਸਰੀਆ, ਇਹ ਵੱਖਰਾ ਹੀ ਪਾਠ ਕਰਨਾ। ਮੋਤ ਸਰੀਆ ਇਕੱਠਾ ਲਿਖਿਆ ਹੋਇਆ ਵੱਖਰਾ ਪਾਠ ਹੈ, ਮੋਤ ਸਰੀਆ।
ਧਨ ਜੋਬਨ ਦੁਇ ਵੈਰੀ ਹੋਏ, ਜਿਨੀ ਰੱਖੇ ਰੰਗ ਲਾਏ।
ਜਿਨੀ ਰੱਖੇ ਰੰਗ ਲਾਏ।
ਦੂਤਾ ਨੂੰ ਫਰਮਾਇਆ, ਲੈ ਚੱਲੇ ਪਤ ਗਵਾਏ। ਜੇ ਤਿਸ ਭਾਵੈ ਦੇ ਵਡਿਆਈ, ਜੇ ਭਾਵੈ ਦੇ ਸਜਾਏ। ਅੱਗੋ ਦੇ ਜੇ ਚੇਤੀਐ।
ਅੱਗੋ ਦੇ ਪਾਠ ਇਕੱਠਾ ਹੀ ਹੈ, ਵਿੱਚ ਥੋੜੀ ਡੈਸ਼ ਦੇ ਕੇ ਬੋਲਣਾ ਹੈ। ਅੱਗੋ ਦੇ ਜੇ ਚੇਤੀ ਹੈ।
ਅੱਗੋ ਦੇ ਜੇ ਚੇਤੀਐ, ਤਾਂ ਕਾਇਤ ਮਿਲੈ ਸਜਾਏ। ਸਾਹਾਂ ਸੁਰਤ ਗਵਾਈਆ।
ਇੱਕ ਬਿੰਦੀ ਲਾਉਣੀ ਹੈ, ਸਾਹ ਤੇ ਬਿੰਦੀ ਨਹੀਂ ਲਾਉਣੀ ਹੈ। ਸਾਹਾਂ ਸੁਰਤ ਗਵਾਈਆ।
ਰੰਗ ਤਮਾਸੈ ਚਾਏ, ਬਾਵਰ ਵਾਣੀ ਫਿਰ ਗਈ।
ਹਾਂ, ਬਾਬਰ ਵਾਣੀ, ਬਾਬਰ ਵਾਣੀ ਇਕੱਠਾ ਨਹੀਂ ਕਹਿ ਦੇਣਾ, ਬਾਬਰ ਵਾਣੀ ਫਿਰ ਗਈ।
ਕੋਇਰ ਨਾ ਰੋਟੀ ਖਾਏ।
ਕੋਇਰ ਕੱਕੇ ਔਂਕੜ ਹੈ, ਕੋਇਰ ਨਹੀਂ ਕਹਿਣਾ, ਕੋਇਰ ਨਾ ਰੋਟੀ ਖਾਏ।
ਇਕਨਾ ਵਖਤ ਖੁਆਈਐ।
ਵਖਤ ਖੱਖਾ ਵਿੱਚ ਬੋਲਣਾ ਹੈ, ਵਕਤ ਨਹੀਂ ਕਹਿਣਾ।
ਇਕਨਾ ਪੂਜਾ ਜਾਏ। ਚੌਕੇ ਵਿਣ ਹਿੰਦ ਵਾਣੀਆ।
ਚੌਕੇ ਵੇਣ ਹਿੰਦਵਾਣੀਆਂ।
ਚੌਕੇ ਵਿਣ ਹਿੰਦ ਵਾਣੀਆ, ਕਿਉ ਟਿਕੇ ਕੱਢਹਿ ਨਾਏ।
ਕਿਉ ਟਿੱਕੇ ਕੱਢਾ ਹੈ, ਇੱਥੇ ਠਮਕ ਲੱਗ ਜੇਗੀ। ਨਾਏ, ਨਾਏ ਪਾਠ ਕਹਿਣਾ, ਇਹ ਨਾਏ ਨਹੀਂ ਕਹਿਣਾ।
ਕਿਉ ਟਿੱਕੇ ਕੱਢਹਿ ਨਾਏ, RAM ਨਾ ਕਬਹੂ ਚੇਤਿਓ।
ਕਬਹੂ ਉੱਤੇ ਟਿੱਪੀ ਨਹੀਂ ਹੈਗੀ ਹੈ। RAM ਨਾ ਕਬਹੂ ਚੇਤਿਓ।
RAM ਨਾ ਕਬਹੂ ਚੇਤਿਓ, ਹੁਣ ਕਹਿਣ ਨਾ ਮਿਲੈ ਖੁਦਾਏ।
ਹੁਣ ਕਹਿਣ ਨਾ ਮਿਲੈ ਖੁਦਾਏ।
ਇੱਕ ਘਰ ਆਵਹਿ ਆਪਣੈ, ਇੱਕ ਮਿਲ ਮਿਲ ਪੁੱਛਹਿ ਸੁਖ। ਇਕ ਨਾ ਇਹੋ ਲਿਖਿਆ ਬਹਿ।
ਸੁਖ ਪੋਲਾ ਹੀ ਬੋਲ ਦਿਓ। ਇੱਕ ਮਿਲ ਮਿਲ ਪੁੱਛੈ ਸੁਖ, ਦਰਮਿਆਨਾ ਜਾ।
ਇਕ ਨਾ ਇਹੋ ਲਿਖਿਆ, ਬਹਿ ਬਹਿ ਰੋਵਹਿ ਦੁੱਖ। ਜੋ ਤਿਸ ਭਾਵੈ ਸੋ ਥੀਐ, ਨਾਨਕ ਕਿਆ ਮਾਨੁਖ।
ਨਾਨਕ ਕਿਆ ਮਾਨੁਖ, ਮਾਨੁਖ। ਆਸਾ ਮਹੱਲਾ ਪਹਿਲਾ। ਕਹਾ ਸੋ ਖੇਲ ਤਬੇਲਾ ਘੋੜੇ, ਕਹਾ ਭੀਰੀ ਸਹਿਨਾਈ। ਦੋਵੇਂ ਕਹਾ ਪਦਾਂ ਤੇ ਯਮਕ ਲੱਗ ਜੇਗੀ। ਅੱਗੇ ਵੀ ਜਿੰਨੇ ਕਹਾ ਪਦ ਆਉਣਗੇ ਯਮਕ ਲਾ ਦੇਣੀ। ਕਹਾ ਸੋ ਤੇਗ ਬੰਦ ਗਾਡੇਰੜ, ਗਾ ਡੇ ਰੜ, ਯਾਨੀ ਦੋ ਡੈਸ਼ਾਂ ਦੇ ਕੇ ਬੋਲਣਾ ਹੈ। ਗਾ ਡੇ ਰੜ, ਪਾਠ ਇਕੱਠਾ ਹੀ ਹੈ।
ਗਾਡੇ
ਗਾ ਡੇ ਰੜ।
ਗਾਡੇ ਰੜ।
ਕਹਾ ਸੋ ਤੇਗ ਬੰਦ ਗਾ ਡੇਰੜ, ਕਹਾ ਸੋ ਲਾਲ ਕਵਾਈ।
ਅਰਥ ਕੀ ਲਿਖਿਆ?
ਕਹਾ ਸੋ ਆਰਸੀਆ ਮੁਹ ਬੰਕੇ। ਕਿੱਥੇ ਨੇ ਉਹ ਤਲਵਾਰਾਂ ਦੇ ਗਾਤਰੇ?
ਗਾਡੇ ਰੜ।
ਹਾਂਜੀ।
ਤੇ ਗਾਡੇ ਰੜ।
ਉਹ ਰੇੜ ਗੱਡੀਆਂ ਰਥ।
ਹਾਂ, ਗਾਡੇ ਰੜ।
ਹਾਂ, ਰੇੜ ਗੱਡੀਆਂ ਰਥ, ਉਹ ਲਾਲ ਚੋਗੇ ਯਾਨੀ ਵਰਦੀਆਂ।
ਗਾਡੇ ਰੜ ਨਹੀਂ ਬਣਨਾ?
ਹਾਂ, ਹਾਂਜੀ।
ਗੱਡੀਆਂ ਦਾ ਤੇ ਗਾਡੇ ਰੜ ਨਹੀਂ ਕਿ ਗਾਡੇ ਰੜ।
ਪਾਠ ਇਕੱਠਾ ਹੀ ਹੈ ਨਾ, ਗਾਡੇ ਰੜ ਨਹੀਂ ਕਹਿਣਾ।
ਗਾਡੇ ਰੜ।
ਗਾਡੇ ਰੜ। ਕਹਾ ਸੋ ਆਰਸੀਆ ਮੁਹ ਬੰਕੇ, ਐਥੈ ਦਿਸਹਿ ਨਾਹੀ। ਇਹੋ ਜਗ ਤੇਰਾ ਤੂੰ ਗੋਸਾਈ। ਏਕ ਘੜੀ ਮਹਿ ਥਾਪ ਉਥਾਪੇ, ਜਰ ਵੰਡ ਦੇਵੈ ਭਾਈ। ਰਹਾਉ। ਕਹਾ ਸੋ ਘਰ ਦਰ ਮੰਡਪ ਮਹਿਲਾ, ਕਹਾ ਸੋ ਬੰਕ ਸਰਾਈ। ਕਹਾ ਸੋ ਸੇਜ ਸੁਖਾਲੀ ਕਾਮਣ, ਜਿਸ ਵੇਖ ਨੀਂਦ ਨ ਪਾਈ। ਕਹਾ ਸੋ ਪਾਨ ਤੰਬੂਲੀ ਹਰਮਾ, ਹੋਈਆ ਛਾਈ ਮਾਈ। ਇਸ ਜਰ ਕਾਰਨ ਘਣੀ ਵਿਗੁੱਤੀ, ਇਨ ਜਰ ਘੜੀ ਖੁਆਈ। ਵਿਗੁੱਤੀ ਕਸ ਕੇ ਬੋਲਣਾ। ਪਾਪਾ ਬਾਝਹੁ ਹੋਵੈ ਨਾਹੀ, ਮੁਇਆ ਸਾਥ ਨਾ ਜਾਈ। ਪਾਪਾ ਬਾਝਹੁ ਹੋਵੈ ਨਾਹੀ, ਇੱਥੇ ਵਿਸਰਾਮ। ਮੁਇਆ ਇੱਥੇ ਯਮਕ ਲਾ ਦੇਣੀ ਹੈ, ਮੋਇਆ ਨਹੀਂ ਕਹਿਣਾ। ਮੋਇਆ ਸਾਥ ਨਾ ਜਾਈ। ਜਿਸ ਨੂੰ ਆਪ ਖੁਆਏ ਕਰਤਾ, ਖੁਸ ਲਏ ਚੰਗਿਆਈ। ਇਹ ਖੁਸ ਪਦ ਜਿਹੜਾ ਥੋੜਾ ਜਿਹਾ ਕਸ ਕੇ ਬੋਲਣਾ। ਕੋਟੀ ਹੂ ਪੀਰ ਵਰਜ ਰਹਾਏ, ਜਾ ਮੀਰ ਸੁਣਿਆ ਧਾਇਆ। ਥਾਨ ਮੁਕਾਮ ਜਲੇ ਬਿਜ ਮੰਦਰ, ਮੁਛ ਮੁਛ ਕੋਇਰ ਰੁਲਾਇਆ। ਬਿਜ ਮੰਦਰ ਜਿਹੜਾ ਪਾਠ ਹੈ ਸੰਬੰਧਕ ਹੈ। ਮੁਛ ਮੁਛ ਥੋੜਾ ਜਿਹਾ ਕਸ ਕੇ ਬੋਲਣਾ ਹੈ। ਮੁਛ ਮੁਛ ਕੋਇਰ ਰੁਲਾਇਆ। ਕੋਈ ਮੁਗਲ ਨਾ ਹੁਆ ਅੰਧਾ, ਕਿਨੈ ਨਾ ਪਰਚਾ ਲਾਇਆ। ਮੁਗਲ ਪਠਾਣਾ ਭਈ ਲੜਾਈ, ਰਣ ਮਹਿ ਤੇਗ ਵਗਾਈ। ਓਨੀ ਤੁਪਕ ਤਾਣ ਚਲਾਈ, ਓਨੀ ਹਸਤ ਚਿੜਾਈ। ਇਹ ਓਨੀ ਨੰਨੇ ਦੇ ਹਲੰਤ ਹੈ, ਧਿਆਨ ਨਾਲ ਉਚਾਰਨ ਕਰਨਾ। ਓਨੀ ਹਸਤ ਚਿੜਾਈ, ਚਿੜਾਈ ਪੋਲਾ ਬੋਲਣਾ, ਚੜਾਈ ਨਹੀਂ ਕਹਿ ਦੇਣਾ, ਚੱਚੇ ਦੀ ਸਿਆਰੀ ਹੈ ਚਿੜਾਈ। ਜੇਨ ਕੀ ਚੀਰੀ ਦਰਗਹਿ ਫਾਟੀ, ਤਿਨਾ ਮਰਣਾ ਭਾਈ। ਇਹ ਫਾਟੀ ਪਾਠ ਜਿਹੜਾ ਨਾ ਮੁੱਖ ਪਾਠ ਹੈ ਪੁਰਾਤਨ ਸਰੂਪਾਂ ਦੇ ਵਿੱਚ।
ਨਵੀਨ ਹੁਣ ਪਾਟੀ ਛਪਣ ਲੱਗ ਗਿਆ, ਪਰ ਪ੍ਰਾਤਨ ਸਰੂਪਾਂ ਦੇ ਵਿੱਚ ਜ਼ਿਆਦਾ ਜਿਹੜਾ ਪਾਠ ਹੈ ਫਾਟੀ ਹੈ। ਸੰਪਰਦਾ ਦੇ ਵਿੱਚ ਵੀ ਫਾਟੀ ਪਾਠ ਫੱਫੇ ਦੇ ਨਾਲ ਮੁੱਖ ਸ਼ੁੱਧ ਮੰਨਿਆ ਜਾਂਦਾ। ਜੇਨ ਕੀ ਚੀਰੀ ਦਰਗਹਿ ਫਾਟੀ, ਤਿਨਾ ਮਰਣਾ ਭਾਈ। ਇੱਕ ਹਿੰਦਵਾਣੀ ਅਵਰ ਤੁਰਕਾਣੀ, ਪਟਿਆਣੀ ਠਕੁਰਾਣੀ। ਇਕ ਨਾ ਪੇਰਨ ਸਿਰ ਖੁਰ ਪਾਟੀ, ਇਕ ਨਾ ਵਾਸ ਮਸਾਣੀ। ਇਕ ਨਾ ਇੱਥੇ ਯਮਕ, ਪੇਰਨ ਸਿਰ ਖੁਰ ਪਾਟੀ, ਸਿਰ ਖੁਰ ਇਕੱਠਾ ਨਹੀਂ ਕਹਿ ਦੇਣਾ, ਪੇਰਨ ਸਿਰ ਨਹੀਂ ਕਹਿ ਦੇਣਾ, ਸਾਰੇ ਪਦ ਵੱਖਰੇ। ਪੇਰਨ ਸਿਰ ਖੁਰ ਪਾਟੇ, ਇਕਨਾ ਵਾਸ ਮਸਾਣੀ। ਜੇਨ ਕੇ ਬੰਕੇ ਘਰੀ ਨਾ ਆਇਆ, ਤੇਨ ਕਿਉ ਰੈਣ ਵਿਹਾਣੀ। ਆਪੇ ਕਰੇ ਕਰਾਏ ਕਰਤਾ, ਕਿਸ ਨੂੰ ਆਖ ਸੁਣਾਈਐ। ਦੁਖ ਸੁਖ ਤੇਰੇ ਭਾਣੈ ਹੋਵੈ, ਕਿਸ ਥੈ ਜਾਏ ਕਿਸ ਥੈ ਜਾਏ ਰੁਆਈਐ। ਇਹ ਕਿਸ ਥੈ ਜਾਏ ਇਕੱਠਾ ਨਹੀਂ ਕਹਿ ਦੇਣਾ, ਕਿਸ ਥੈ ਜਾਏ ਨਹੀਂ ਕਹਿ ਦੇਣਾ, ਕਿਸ ਥੈ ਜਾਏ ਰੁਆਈਐ ਵੀ ਪਾਠ ਇਕੱਠਾ ਹੀ ਕਹਿਣਾ। ਹੁਕਮੀ ਹੁਕਮ ਚਲਾਏ ਵਿਗਸੈ, ਨਾਨਕ ਲਿਖਿਆ ਪਾਈਐ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਕਾਫੀ ਮਹੱਲਾ ਪਹਿਲਾ ਘਰ ਅਠਵਾ ਅਸ਼ਟਪਦੀਆ। ਜੈਸੇ ਗੋਇਲ ਗੋਇਲੀ ਤੈਸੇ ਸੰਸਾਰਾ। ਕੂੜ ਕਮਾਵਹਿ ਆਦਮੀ ਬੰਧਹਿ ਘਰ ਬਾਰਾ। ਜਾਗਹੁ ਜਾਗਹੁ ਸੂਤੇ ਹੋ ਚੱਲਿਆ ਵਣ ਜਾਰਾ।
ਇਹ ਸੂਤੇ ਹੋ ਹੀ ਉਚਾਰਨ ਕਰਨਾ, ਦਲੈਂਕੜ ਲਾ ਕੇ ਸੁੱਤੇ ਹੋ ਨਹੀਂ ਕਹਿਣਾ, ਸੂਤੇ ਹੋ।
ਰਹਾਉ। ਨੀਤ ਨੀਤ ਘਰ ਬੰਧੀਐ ਜੇ ਰਹਿਣਾ ਹੋਈ। ਪਿੰਡ ਪਵੈ ਜੀਉ ਚੱਲਸੀ।
ਪਿੰਡ ਪਵੈ ਜੀਉ ਚੱਲਸੀ।
ਪਿੰਡ ਪਵੈ ਜੀਉ ਚੱਲਸੀ ਜੇ ਜਾਣੈ ਕੋਈ। ਉਹੀ ਉਹੀ ਕਿਆ ਕਰਹੁ ਹੈ ਹੋਸੀ ਸੋਈ।
ਹੈ ਹੋਸੀ ਸੋਈ।
ਤੁਮ ਰੋਵਹੁ ਗੇ ਓਸਨੋ ਤੁਮ ਕੌਣ ਰੋਈ। ਧੰਦਾ ਪਿੱਟਿਓ ਭਾਈ ਹੋ ਤੁਮ ਕੂੜ ਕਮਾਵਹੁ।
ਧੰਦਾ ਪਿੱਟਿਓ ਭਾਈ ਹੋ ਤੁਮ ਕੂੜ ਕਮਾਵਹੁ।
ਓਹ ਨਾ ਸੁਣਈ ਕਤ ਹੀ ਤੁਮ ਲੋਕ ਸੁਣਾਵਹੁ। ਜਿਸ ਤੇ ਸੁੱਤਾ ਨਾਨਕਾ ਜਾਗਾਏ ਸੋਈ। ਜੇ ਘਰ ਬੂਝੈ ਆਪਣਾ ਤਾਂ ਨੀਂਦ ਨ ਹੋਈ। ਜੇ ਚੱਲਦਾ ਲੈ ਚੱਲਿਆ ਕਿਛ ਸੰਪੈ ਨਾਲੇ। ਤਾ ਧਨ ਸੰਚੋ ਦੇਖ ਕੈ ਬੂਝੋ ਵਿਚਾਰੇ। ਵਣਜ ਕਰਹੁ ਮਖਸੂਦ ਲੈਹੁ।
ਇਹ ਜਿਸ ਤਰ੍ਹਾਂ ਉਚਾਰਨ ਕੀਤਾ ਇਸੇ ਤਰ੍ਹਾਂ ਬੋਲਣਾ ਹੈ, ਵਣਜ ਕਰਹੁ ਮਕਸੂਦ ਲੈਹੁ, ਖੱਖਾ ਬੋਲਣਾ ਹੈ, ਮਕਸੂਦ ਕੱਕਾ ਨਹੀਂ ਕਹਿ ਜਾਣਾ।
ਵਣਜ ਕਰਹੁ ਮਖਸੂਦ ਲੈਹੁ ਮਤ ਪਛੋਤਾਵਹੁ। ਔਗੁਣ ਛੋਡਹੁ ਗੁਣ ਕਰਹੁ ਐਸੇ ਤਤ ਪਰਾਵਹੁ। ਧਰਮ ਭੂਮ ਸਤ ਬੀਜ ਕਰ ਐਸੀ ਕਿਰਸ ਕਮਾਵਹੁ। ਤਾਂ ਵਾਪਾਰੀ ਜਾਣੀਅਹੁ ਲਾਹਾ ਲੈ ਜਾਵਹੁ। ਕਰਮ ਹੋਵੈ ਸਤਿਗੁਰ ਮਿਲੈ ਬੂਝੈ ਵਿਚਾਰਾ। ਨਾਮ ਵਖਾਣੈ ਸੁਣੇ ਨਾਮ ਨਾਮੇ ਵਿਵਹਾਰਾ। ਜਿਉ ਲਾਹਾ ਤੋਟਾ ਤਿਵੈ
ਜਿਉ ਲਾਹਾ ਟੋਟਾ ਤਿਵੈ।
ਵਾਟ ਚਲਦੀ ਆਈ ਜੋ ਤਿਸ ਭਾਵੈ ਨਾਨਕਾ ਸਾਈ ਵਡਿਆਈ।
ਆਸਾ ਮਹੱਲਾ ਪਹਿਲਾ। ਚਾਰੇ ਕੁੰਡਾ ਢੂਡੀਆ ਕੋ ਨਿੰਮੀ ਮੈਡਾ।
ਕੋ ਨੀਮੀ ਮੈਡਾ।
ਚਾਰੇ ਕੁੰਡਾ ਢੂਡੀਆ ਕੋ ਨੀਮੀ ਮੈਡਾ। ਜੇ ਤੁਧ ਭਾਵੈ ਸਾਹਿਬ ਤੂੰ ਮੈਂ ਹਉ ਤੈਡਾ।
ਜੇ ਤੁਧ ਭਾਵੈ ਸਾਹਿਬਾ, ਕੰਨਾ ਲੱਗਿਆ ਹੋਇਆ, ਤੂੰ ਮੈਂ ਹਉ ਤੈਡਾ।
ਦਰ ਬੀਬਾ ਮੈਂ ਨੀਮ ਕੋ।
ਇਹ ਬੀਬਾ ਨਹੀਂ ਕਹਿਣਾ, ਬੀਬਾ, ਬੱਬਾ ਬੀ ਬਾ, ਬੀਬਾ।
ਬੀਬਾ।
ਦਰ ਬੀਬਾ ਮੈਂ ਨੀਮ ਕੋ, ਨੰਨੇ ਦੀ ਬਿਹਾਰੀ ਹੈ, ਮੰਮੇ ਦੇ ਹਲੰਤ ਲੱਗਿਆ ਹੋਇਆ, ਥੋੜੀ ਮਿਹਨਤ ਨਾਲ ਸ਼ੁੱਧ ਹੋਏਗਾ। ਨੀਮ, ਨੀਮ, ਨੀ, ਨੀ ਦੇ ਨੂੰ ਨਹੀਂ ਭਾਰਾ ਕਰਨਾ, ਨੰਨੇ ਬਿਹਾਰੀ ਨੀਮ, ਆਮ ਬੀਬਾ ਹੀ ਕਹਿ ਜਾਂਦੇ ਹਨ।
ਦਰ ਬੀਬਾ ਮੈਂ ਨੀਮ ਕੋ ਕਹਿ ਕਰੀ ਸਲਾਮ। ਹਿੱਕੋ ਮੈਡਾ ਤੂੰ ਧਣੀ ਸਾਚਾ ਮੁਖ ਨਾਮ। ਰਹਾਉ। ਸਿੱਧਾ ਸੇਵਨ ਸਿੱਧ ਪੀਰ।
ਸਿੱਧਾ ਸੇਵਨ ਸਿੱਧ ਪੀਰ।
ਮਗ ਹੈ ਰਿੱਧ ਸਿੱਧ ਮੈਂ ਇਕ ਨਾਮ ਨਾ ਵੀਸਰੈ।
ਮੈਂ ਇੱਕ ਨਾਮ ਨਾ ਵੀਸਰੈ।
ਸਾਚੇ ਗੁਰ ਬੁੱਧ ਜੋਗੀ ਭੋਗੀ ਕਾਪੜੀ ਕਿਆ ਭਵਹਿ ਦਸੰਤਰ। ਗੁਰ ਕਾ ਸ਼ਬਦ ਨਾ ਚੀਨਹੀ ਤਤ ਸਾਰ ਨਿਰੰਤਰ।
ਗੁਰ ਕਾ ਸ਼ਬਦ ਨਾ ਚੀਨਹੀ ਤਤ ਸਾਰ ਨਿਰੰਤਰ।
ਪੰਡਿਤ ਪਾਦੇ ਜੋ ਜੋ ਏਸੀ ਨਿਤ ਪੜ੍ਹੈ ਪੁਰਾਣਾ। ਅੰਤਰ ਵਸਤ ਨਾ ਜਾਣਨੀ ਘਾਟ ਬ੍ਰਹਮ ਲੁਕਾਣਾ। ਇਕ ਤਪਸੀ ਬਾਨ ਮਹਿ ਤਾਪ ਕਰਹਿ ਨਿਤ ਤੀਰਥ ਵਾਸਾ। ਆਪ ਨ ਚੀਨਹਿ ਤਾਮਸੀ।
ਆਪ ਨਾ ਚੀਨਹਿ ਤਾਮਸੀ।
ਕਾਹੇ ਭਏ ਉਦਾਸਾ। ਇਕ ਬਿੰਦ ਜਤਨ ਕਰ ਰਾਖ ਦੇ।
ਇੱਕ ਬਿੰਦ ਜਤਨ।
ਹਾਂਜੀ।
ਇੱਕ ਬਿੰਦ।
ਇੱਕ ਬਿੰਦ ਜਤਨ ਕਰ ਰਾਖ ਦੀ।
ਸੇ ਜਤੀ ਕਹਾਵਹਿ ਬਿਨ ਗੁਰ ਸ਼ਬਦ ਨਾ ਛੂਟ ਹੀ ਭ੍ਰਮ ਆਵਹਿ ਜਾਵਹਿ।
ਹਾਂਜੀ, ਬਿਨ ਗੁਰ ਸ਼ਬਦ, ਬਿਨ ਗੁਰ ਸ਼ਬਦ ਨਾ ਛੂਟ ਹੀ ਭ੍ਰਮ ਆਵਹਿ ਜਾਵਹਿ।
ਇਕ ਗਿਰਹੀ ਸੇਵਕ ਸਾਧਕਾ ਗੁਰਮਤੀ ਲਾਗੇ। ਨਾਮ ਦਾਨ ਇਸਨਾਨ ਦ੍ਰਿੜ ਹਰ ਭਗਤ ਸੋ ਜਾਗੇ। ਗੁਰ ਤੇ ਦਰ ਘਰ ਜਾਣੀਐ ਸੋ ਜਾਇ ਸਿਆਣੈ। ਨਾਨਕ ਨਾਮ ਨ ਵੀਸਰੈ ਸਾਚੇ ਮਨ ਮਾਨੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।